Hello everyone, welcome back to my channel. ਅੱਜ ਅਸੀਂ ਇੱਕ ਹੋਰ ਐਕਟੀਵਿਟੀ ਕਰਨ ਜਾ ਰਹੇ ਹਾਂ। ਇਸ ਐਕਟੀਵਿਟੀ ਵਿੱਚ ਅਸੀਂ ਬੱਚਿਆਂ ਨੂੰ ਖੇਡ ਵਿਧੀ ਰਾਹੀਂ ਸੰਖਿਆਵਾਂ ਨੂੰ ਅੰਕਾਂ ਤੋਂ ਸ਼ਬਦਾਂ ਵਿੱਚ ਲਿਖਣਾ ਸਿਖਾਵਾਂਗੇ। ਇਹ ਅਸੀਂ ਫਸਟ ਲੈਵਲ ਦੇ ਬੱਚਿਆਂ ਵਾਸਤੇ ਜਾਂ ਛੋਟੀਆਂ ਕਲਾਸਾਂ ਦੇ ਬੱਚਿਆਂ ਵਾਸਤੇ ਐਕਟੀਵਿਟੀ ਤਿਆਰ ਕੀਤੀ ਹੈ। ਇਸ ਐਕਟੀਵਿਟੀ ਵਿੱਚ ਅਸੀਂ ਭਾਰਤੀ ਸੰਖਿਆ ਪ੍ਰਣਾਲੀ ਦੇ ਅਕੋਰਡਿੰਗਲੀ ਸੰਖਿਆਵਾਂ ਲਿਖੀਆਂ, ਜਿਹਦੇ 'ਚ ਅਸੀਂ ਸੱਜੇ ਤੋਂ ਖੱਬੇ ਵੱਲ ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ ਤੇ 10 ਲੱਖ ਤੱਕ ਦੀਆਂ ਸੰਖਿਆਵਾਂ ਲਈਆਂ। ਤੁਸੀਂ ਬੱਚਿਆਂ ਦੀ ਕਲਾਸ ਦੇ ਅਕੋਰਡਿੰਗਲੀ ਇਸ ਤੋਂ ਜ਼ਿਆਦਾ ਸੰਖਿਆਵਾਂ ਵੀ ਲੈ ਸਕਦੇ ਹੋ, ਜਿੱਦਾਂ ਕਰੋੜ, 10 ਕਰੋੜ ਤੱਕ ਵੀ ਲੈ ਸਕਦੇ ਹੋ। ਤਾਂ ਇਸ ਵਿਧੀ, ਖੇਡ ਵਿਧੀ ਰਾਹੀਂ ਬੱਚਿਆਂ ਨੂੰ ਸਿਖਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਕੁਝ ਸਲਿੱਪਸ ਤਿਆਰ ਕੀਤੀਆਂ। ਇਹਦੇ 'ਚ ਅਸੀਂ ਜਸਟ ਸਵਾਲ ਹੀ ਲਿਖੇ ਹੈਗੇ ਆ, ਪਰ ਥੋੜਾ ਜਿਹਾ ਉਹਨਾਂ ਦਾ ਇੰਟਰਸਟ ਕ੍ਰੀਏਟ ਕਰਨ ਵਾਸਤੇ ਅਸੀਂ ਇਸ ਸਵਾਲ ਸਲਿੱਪ ਤੇ ਲਿਖ ਲਏ ਆ, ਤਾਂ ਕਿ ਬੱਚੇ ਇੱਕ ਸਲਿੱਪ ਉਠਾਉਣ ਤੇ ਉਹਨੂੰ ਸੋਲਵ ਕਰਨ। ਜਿੱਦਾਂ ਮੈਂ ਪਹਿਲੀ ਸਲਿੱਪ ਲਈ ਹੈ, ਤਾਂ ਜਿਹੜੀ ਸੰਖਿਆ ਇਹਦੇ ਤੇ ਆਏਗੀ, ਉਸ ਸੰਖਿਆ ਨੂੰ ਅਸੀਂ ਇਹਨਾਂ ਕਾਲਮਸ ਦੇ ਵਿੱਚ, ਇਹਨਾਂ ਖਾਨਿਆਂ ਦੇ ਵਿੱਚ ਸੱਜੇ ਤੋਂ ਖੱਬੇ ਵੱਲ ਲਿਖਾਂਗੇ। ਜਿੱਦਾਂ ਸਭ ਤੋਂ ਪਹਿਲਾਂ ਮੈਂ ਇਸ ਖਾਨੇ 'ਚ ਲਿਖਦੀ ਹਾਂ 9, 8, 6 ਤੇ 7। ਹੁਣ ਅਸੀਂ ਦੇਖਦੇ ਹਾਂ ਕਿ ਸਾਡੇ ਕੋਲ ਹਜ਼ਾਰ ਦੇ ਨੀਚੇ 7 ਲਿਖਿਆ ਹੋਇਆ ਹੈ, ਸੈਂਕੜੇ ਦੇ ਨੀਚੇ 6 ਲਿਖਿਆ ਹੋਇਆ ਹੈ, ਦਹਾਈ ਦੇ ਨੀਚੇ 8 ਲਿਖਿਆ ਹੋਇਆ ਹੈ ਤੇ ਇਕਾਈ ਦੇ ਨੀਚੇ 9 ਲਿਖਿਆ ਹੋਇਆ ਹੈ। ਤਾਂ ਬੱਚਾ ਬਹੁਤ ਹੀ ਈਜ਼ੀਲੀ ਇਹਦੇ ਉੱਪਰ ਵਾਲੇ ਸੰਖਿਆ ਨੂੰ ਪੜ੍ਹ ਕੇ ਇਹਨੂੰ ਸ਼ਬਦਾਂ ਦੇ ਵਿੱਚ ਬਣਾ ਸਕਦਾ ਹੈ। ਜਿੱਦਾਂ 7000, ਸੈਂਕੜੇ ਦੇ ਨੀਚੇ 6 ਹੈ ਤਾਂ 600, 8 ਤੇ 9 89। ਤਾਂ ਇਹਨੂੰ ਅਸੀਂ ਸ਼ਬਦਾਂ 'ਚ ਲਿਖ ਸਕਦੇ ਹਾਂ 7689। ਇਸੇ ਤਰ੍ਹਾਂ ਹੀ ਅਸੀਂ ਇੱਕ ਐਗਜ਼ਾਮਪਲ ਹੋਰ ਲੈਂਦੇ ਹਾਂ। ਹੁਣ ਜਿੱਦਾਂ ਮੇਰੇ ਕੋਲੇ ਤਿੰਨ ਅੰਕਾਂ ਦੀ ਸੰਖਿਆ ਹੈ, ਮੈਂ ਫਿਰ ਉਸੇ ਤਰ੍ਹਾਂ ਹੀ ਇਹਨਾਂ ਨੂੰ ਸੱਜੇ ਤੋਂ ਖੱਬੇ ਵੱਲ ਲਿਖਾਂਗੀ, ਜਿਵੇਂ ਸੰਖਿਆ ਲਿਖੀ ਹੈ ਉਹਦੇ ਅਕੋਰਡਿੰਗਲੀ। ਤਾਂ ਹੁਣ ਅਸੀਂ ਦੇਖਦੇ ਹਾਂ ਕਿ ਸੈਂਕੜੇ ਦੇ ਨੀਚੇ ਜਿਹੜਾ ਸਾਡੇ ਕੋਲੇ ਅੰਕ ਹੈ ਉਹ 6 ਹੈ, ਤਾਂ 600। ਤਾਂ ਬੱਚਾ ਇਹਨੂੰ ਪੜ੍ਹ ਕੇ ਹੀ ਨਾਲ ਨਾਲ ਹੀ ਸ਼ਬਦਾਂ ਵਿੱਚ ਲਿਖ ਸਕਦਾ ਹੈ। ਤੇ 4 ਤੇ 8, 40, 8 48, ਤਾਂ 648। ਠੀਕ ਹੈ ਜੀ। ਹੁਣ ਇੱਕ ਹੋਰ ਐਗਜ਼ਾਮਪਲ ਲੈਂਦੇ ਹਾਂ। ਹੁਣ ਸਾਡੇ ਕੋਲੇ ਥੋੜੀ ਜੀ ਵੱਡੀ ਸੰਖਿਆ ਹੈਗੀ ਹੈ, ਤਾਂ ਇਸ ਸੰਖਿਆ ਨੂੰ ਵੀ ਅਸੀਂ ਉਸੇ ਤਰ੍ਹਾਂ ਹੀ ਸੱਜੇ ਤੋਂ ਖੱਬੇ ਵੱਲ, ਇਕਾਈ ਤੋਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਸੱਜੇ ਤੋਂ ਖੱਬੇ ਵੱਲ ਲਿਖਾਂਗੇ। ਸਭ ਤੋਂ ਪਹਿਲਾਂ ਮੈਂ ਇੱਕ ਇੱਕ ਖਾਨੇ ਵਿੱਚ ਇੱਕ ਇੱਕ ਅੰਕ ਲਿਖਾਂਗੀ।
ਹਾਂਜੀ, ਤਾਂ ਹੁਣ ਅਸੀਂ ਦੇਖਦੇ ਹਾਂ, ਜਦੋਂ ਅਸੀਂ ਪੜ੍ਹਨਾ ਹੈ ਉਦੋਂ ਅਸੀਂ ਖੱਬੇ ਤੋਂ ਸੱਜੇ ਵੱਲ ਸੰਖਿਆ ਨੂੰ ਪੜ੍ਹਨਾ ਹੈ। ਤਾਂ ਹੁਣ ਅਸੀਂ ਦੇਖਦੇ ਹਾਂ ਲੱਖ ਦੇ ਨੀਚੇ ਕੀ ਹੈ ਸਾਡੇ ਕੋਲ? 3 ਹੈ, ਤਾਂ it means 3 lakh. ਹਜ਼ਾਰ ਤੇ 10,000, ਹਜ਼ਾਰ ਵਾਲੇ ਪੂਰੇ ਕਾਲਮ ਦੇ ਵਿੱਚ ਹੁਣ ਜਿਹੜਾ ਹੈਗਾ ਉਹ 75 ਹੈ, ਤਾਂ 3,75,000। ਸੈਂਕੜੇ ਦੇ ਨੀਚੇ 0 ਹੈ, ਤਾਂ ਅਸੀਂ ਇੱਥੇ ਕੁਝ ਨਹੀਂ ਲਿਖਾਂਗੇ। ਦਹਾਈ ਤੇ ਇਕਾਈ 11। ਤਾਂ ਇਹ ਸੰਖਿਆ ਨੂੰ ਅਸੀਂ ਸ਼ਬਦਾਂ 'ਚ ਲਿਖ ਲਿਆ 3,75,011। ਇਸੇ ਤਰ੍ਹਾਂ ਹੀ ਹੁਣ ਮੰਨ ਲਓ ਬੱਚਿਆਂ ਨੂੰ ਜਦੋਂ ਅਸੀਂ ਤਿੰਨ ਚਾਰ ਵਾਰ ਇਸ ਤਰ੍ਹਾਂ ਕਰਵਾਤਾ, ਤਾਂ ਥੋੜਾ ਜਿਹਾ ਬੱਚਿਆਂ ਨੂੰ ਜਿਹੜੀ ਉੱਪਰ ਵਾਲਾ ਅਸੀਂ ਇਕਾਈ, ਦਹਾਈ, ਸੈਂਕੜਾ, ਹਜ਼ਾਰ ਸਾਰਣੀ ਲਿਖੀ ਹੈ, ਤਾਂ ਉਹਦੀ ਸਮਝ ਆ ਜਾਏਗੀ ਜਾਂ ਯਾਦ ਹੋ ਜਾਊਗਾ। ਤਾਂ ਉਸ ਤੋਂ ਬਾਅਦ ਅਸੀਂ ਕਿਵੇਂ ਕਰ ਸਕਦੇ ਹਾਂ? ਜਿੱਦਾਂ ਹੁਣ ਇੱਕ ਸਾਡੇ ਕੋਲੇ ਸੰਖਿਆ ਹੈਗੀ ਆ, ਤਾਂ ਫਿਰ ਵਿਦਿਆਰਥੀ ਨੂੰ ਜਦੋਂ ਯਾਦ ਹੋ ਗਿਆ ਤਾਂ ਉਹ ਸੰਖਿਆ ਦੇ ਉੱਪਰ ਡਾਇਰੈਕਟ ਵੀ ਇਸ ਤਰ੍ਹਾਂ ਲਿਖ ਸਕਦਾ ਹੈ, ਇਕਾਈ, ਦਹਾਈ, ਸੈਂਕੜਾ, ਹਜ਼ਾਰ। ਫਿਰ ਉਹਨੂੰ ਇਸ ਤਰ੍ਹਾਂ ਦੀ ਸਾਰਣੀ ਬਣਾਉਣ ਦੀ ਲੋੜ ਨਹੀਂ ਹੈਗੀ। ਤਾਂ ਹੁਣ ਉਹ ਇਹਨੂੰ ਬਹੁਤ ਹੀ ਈਜ਼ੀਲੀ ਪੜ੍ਹ ਸਕਦਾ ਹੈਗਾ। 2000, ਸੈਂਕੜੇ 'ਚ ਕੁਝ ਨਹੀਂ ਲਿਖਾਂਗੇ ਤੇ ਦਹਾਈ ਤੇ ਇਕਾਈ ਨੂੰ ਅਸੀਂ ਲਿਖਾਂਗੇ 2067। ਤਾਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵਿਧੀ ਇੰਟਰਸਟਿੰਗ ਲੱਗੀ ਹੋਏਗੀ ਔਰ ਬੱਚੇ ਵੀ ਇਸ ਵਿਧੀ ਰਾਹੀਂ ਅੰਕਾਂ ਤੋਂ ਸ਼ਬਦਾਂ ਵਿੱਚ ਬਹੁਤ ਹੀ ਆਸਾਨੀ ਨਾਲ ਲਿਖਣਾ ਸਿੱਖ ਸਕਦੇ ਹਨ। Thank you.